ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ aklia college ਦੇ ਮੂਹਰੇ, ਜਿੱਥੇ ਕਿ ਜਿਹੜੇ ਜੰਪ ਸੀ ਉਹ ਜ਼ਿਆਦਾ ਉੱਚੇ ਸੀ, ਉਹਨਾਂ ਦੀ ਜਿਹੜੀ ਦੁਬਾਰਾ ਤੋਂ ਰਿਪੇਅਰ ਕਰ ਰਹੇ ਹਾਂ ਤਾਂ ਕਿ ਇੱਥੇ ਨੁਕਸਾਨ ਹੋ ਰਿਹਾ ਸੀਗਾ। ਤੇ ਇਹ ਸਾਡੇ ਪਿੰਡ ਦਾ ਬਹੁਤ ਵਧੀਆ ਉਪਰਾਲਾ ਹੈ। ਪਹਿਲਾਂ ਵੀ ਜਿਹੜੇ ਸੱਜਣਾਂ ਨੇ ਇਹਨਾਂ ਨੂੰ ਬਣਾਇਆ ਸੀ, ਉਹਦੇ ਨਾਲ ਵੀ ਬਹੁਤ ਸੇਫਟੀ ਹੋ ਗਈ ਸੀ, ਪਰ ਨੁਕਸਾਨ ਦੇ ਚਾਂਸ ਜਿਹੜੇ ਜ਼ਿਆਦਾ ਵੱਧ ਗਏ ਸੀਗੇ। ਤੇ ਕੁਝ ਕੁ ਦਿਨ ਪਹਿਲਾਂ ਸਾਡੇ ਪਿੰਡ ਇੱਕ ਸੱਭਿਆਚਾਰਕ ਮੇਲਾ ਹੋਇਆ ਸੀ। ਉੱਥੇ ਇੱਕ ਗਾਉਣ ਵਾਲੀ ਬੀਬੀ ਨੇ ਇੱਕ ਦੋ ਲਾਈਨਾਂ ਬੋਲੀਆਂ ਸੀ ਤੇ ਮੈਂ ਉਹਨੂੰ ਉੱਥੇ ਹੀ ਟੋਕਿਆ ਸੀ। ਉਹਨੇ ਇੱਕ ਲਾਈਨਾਂ ਬੋਲੀਆਂ ਸੀਗੀਆਂ ਕਿ ਕੁਛ ਇੱਕ ਬੰਦੇ ਮਾੜੇ ਕੰਮ ਕਰਕੇ ਬਦਨਾਮ ਹੁੰਦੇ ਆ, ਕੁਛ ਇੱਕ ਪਿੰਡ ਚੰਗੇ ਕੰਮ ਕਰਕੇ ਮਸ਼ਹੂਰ ਹੁੰਦੇ ਆ, ਤੇ ਨਾ ਕੰਮ ਕਰਨਾ ਤੇ ਨਾ ਕਰਨ ਦੇਣਾ ਹਰ ਇੱਕ ਪਿੰਡ 'ਚ ਦੋ ਚਾਰ ਕੁ ਜ਼ਰੂਰ ਹੁੰਦੇ ਆ। ਮੈਂ ਕਿਹਾ, ਭਾਈ ਬੀਬਾ, ਤੂੰ ਇੱਥੇ ਗਲਤ ਕਹਿ ਗਈ ਐ। ਸਾਡੇ ਪਿੰਡ 'ਚ ਇੱਕ ਵੀ ਬੰਦਾ ਇਹੋ ਜਿਹਾ ਹੈ ਨਹੀਂ ਜਿਹੜਾ ਕਿਸੇ ਕੰਮ ਕਰਨ ਨੂੰ ਰੋਕੇ ਜਾਂ ਆਪ ਨਾ ਕਰਨ ਦੇਵੇ ਜਾਂ ਆਪ ਨਾ ਕਰੇ। ਸਾਡੇ ਪਿੰਡ ਦਾ ਇੱਕ ਇੱਕ ਨੁਮਾਇੰਦਾ ਸਾਡੇ ਪਿੰਡ ਲਈ ਸਾਰਾ ਕੀਮਤੀ ਹੈ। ਸਾਰੇ ਪਿੰਡ ਸਾਡਾ ਇੱਕ ਜੁੱਟ ਹੈ। ਸਾਰੇ ਪਿੰਡ ਦੇ ਨੁਮਾਇੰਦੇ ਜਿਹੜੇ ਹੈਗੇ ਆ, ਉਹ ਕੰਮ ਕਰਨ ਨੂੰ ਤਤਪਰ ਹੈ। ਭਾਵੇਂ ਉਹ ਪਿੰਡ ਦੇ ਵਿੱਚੋਂ ਗੰਦੇ ਪਾਣੀ ਦਾ ਨਿਕਾਸ ਦਾ ਕੰਮ ਹੋਵੇ, ਭਾਵੇਂ 24 ਘੰਟੇ ਬਿਜਲੀ ਲਿਆਉਣ ਦਾ ਕੰਮ ਹੋਵੇ, ਚਾਹੇ ਉਹ ਧਰਮ ਦੇ ਪ੍ਰਤੀ ਜਾਗਰੂਕ ਕੰਮ ਕਰਦਾ ਹੋਵੇ, ਸਾਡਾ ਸਾਰਾ ਪਿੰਡ ਆਪਣੀ ਆਪਣੀ ਜਗ੍ਹਾ ਹਰ ਇੱਕ ਨੁਮਾਇੰਦਾ ਕੰਮ ਕਰ ਰਿਹਾ। ਤੇ ਅਸੀਂ ਉਹਨਾਂ ਦੇ ਨਾਂ ਲੈਣ ਤੇ ਬਹੁਤ ਟਾਈਮ ਲੱਗ ਜੂਗਾ, ਤੁਸੀਂ ਆਪ ਜਾਣਦੇ ਹੋ, ਨਹੀਂ ਤਾਂ ਉੱਥੇ ਜਿਹੜੇ ਨੀਂਹ ਪੱਥਰ ਲੱਗੇ ਆ, ਉਹਨਾਂ ਜੁਝਾਰੂ ਜਿਹੜੇ ਪਤਵੰਤੇ ਆ, ਉਹਨਾਂ ਦੇ ਨਾਂ ਪੜ੍ਹ ਸਕਦੇ ਹੋ ਕਿ ਕਿੰਨਾ ਕਿੰਨਾ ਨੇ ਕੰਮ ਸਾਡੇ ਪਿੰਡ ਲਈ ਬਹੁਤ ਵਧੀਆ ਕੀਤਾ। ਤੇ ਹੁਣ ਜਿਹੜੀ ਨਵੀਂ ਬਣੀ ਪੰਚਾਇਤ ਹੈ, ਉਹ ਸਾਡੇ ਹੌਲਦਾਰ ਕਾਲਾ ਸਿੰਘ ਜੀ ਤੇ ਜਿਹੜੇ ਨਵੇਂ ਮੈਂਬਰ ਹੈ ਸਰਦਾਰ ਸੁਖਮੰਦਰ ਸਿੰਘ ਜੀ, ਸਰਦਾਰ ਮਲਕੀਤ ਸਿੰਘ ਜੀ ਤੇ ਸਰਦਾਰ ਹਰਪ੍ਰੀਤ ਸਿੰਘ ਜੀ ਤੇ ਉਸ ਤੋਂ ਬਾਅਦ ਰਾਜਵਿੰਦਰ ਸਿੰਘ ਜੀ, ਸਰਦਾਰ ਜੀ ਤੇ ਸੁਖਮੰਦਰ ਸਿੰਘ ਜੀ, ਗੁਰਦੀਪ ਸਿੰਘ ਜੇਈ ਸਾਹਿਬ ਤੇ ਸਾਡੇ ਹਰੀ ਸਿੰਘ ਨਲੂਆ ਮੁਲਾਜ਼ਮ ਕਮੇਟੀ ਦੇ ਪ੍ਰਧਾਨ ਕੈਪਟਨ ਸਰਦਾਰ ਗੁਰਸੇਵਕ ਸਿੰਘ ਜੀ ਤੇ ਸਰਦਾਰ ਅੰਗਰੇਜ਼ ਸਿੰਘ ਜੀ ਬੈਂਕ ਮੈਨੇਜਰ, ਮਾਸਟਰ ਜੀ ਹੌਲਦਾਰ ਗੁਰਮੇਲ ਸਿੰਘ ਜੀ ਤੇ ਮੈਂ ਸੂਬੇਦਾਰ ਕਸ਼ਮੀਰ ਸਿੰਘ ਕੈਂਪਸ ਮੈਨੇਜਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ aklia Kalan. ਅਸੀਂ ਸਾਰੇ ਮਿਲ ਕੇ ਇਸ ਪਿੰਡ ਦਾ ਧੰਨਵਾਦ ਕਰਦੇ ਹਾਂ, ਬਾਹਰ ਆਏ NRI ਵੀਰਾਂ ਦਾ ਧੰਨਵਾਦ ਕਰਦੇ ਹਾਂ, ਮੁਲਾਜ਼ਮ ਜਥੇਬੰਦੀ ਦਾ ਧੰਨਵਾਦ ਕਰਦੇ ਹਾਂ ਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਕਰਦੇ ਹਾਂ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ ਕਿ ਆਪਾਂ ਇਸੇ ਤਰ੍ਹਾਂ ਹੀ ਮਿਲ ਕੇ ਸਾਰੇ ਕੰਮ ਨੇਪਰੇ ਚਾੜ੍ਹਦੇ ਰਹੀਏ, ਤਾਂ ਕਿ ਸਾਨੂੰ ਬਾਹਰਲੇ ਲੋਕ ਆ ਕੇ, ਬਾਹਰਲੇ ਪਿੰਡਾਂ ਦੇ ਲੋਕ ਆ ਕੇ ਪੁੱਛਣ ਵੀ ਤੁਸੀਂ ਜਿਹੜਾ ਭਾਈਚਾਰਾ ਉਹ ਕਿਵੇਂ ਕਾਇਮ ਕੀਤਾ ਹੈ ਤੇ ਕਿਵੇਂ ਕੰਮ ਕਰ ਰਹੇ ਹੋ, ਜਿਹੜਾ ਤੁਹਾਡਾ ਪਿੰਡ ਇੰਨਾ ਤਰੱਕੀਆਂ ਨੂੰ ਤੇ ਬੁਲੰਦੀਆਂ ਨੂੰ ਛੂਹ ਰਿਹਾ ਹੈ। ਇਸ ਲਈ ਸਾਰਿਆਂ ਦਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇਈ ਸਾਹਿਬ ਆ ਸਾਡੇ, ਕੀ ਨਾਮ ਆ ਬਈ ਜੇਈ ਸਾਹਿਬ ਦਾ? ਸਰਦਾਰ ਸੁਖਚੈਨ ਸਿੰਘ ਜੀ ਜੇਈ ਸਾਹਿਬ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਸਾਰੇ PWD ਮਹਿਕਮੇ ਦਾ ਬਹੁਤ ਬਹੁਤ ਧੰਨਵਾਦ, ADC ਸਾਹਿਬ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ।